ਪੰਜਾਬ ਦੇ ਵਿੱਚ ਬੀਤੇ ਦਿਨਾਂ ਬਰਨਾਲਾ ਦੇ ਤਪਾ ਮੰਡੀ ਦੇ ਵਿੱਚ ਵਿਜੀਲੈਂਸ ਨੇ ਤਹਿਸੀਲਦਾਰ ਸੁਖਚਰਨ ਸਿੰਘ ਚੰਨੀ ਨੂੰ ਰਜਿਸਟਰੀ ਕਰਵਾਉਣ ਦੇ ਇਵਜ਼ ਦੇ ਵਿੱਚ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਣ ਦੇ ਆਰੋਪਾਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਦੱਸ ਦਈਏ ਕਿ ਇਸ ਗ੍ਰਿਫਤਾਰੀ ਨੂੰ ਲੈ ਕੇ ਪੰਜਾਬ ਭਰ ਦੇ ਤਹਿਸੀਲਦਾਰ ਹੁਣ ਸਾਮੂਹਿਕ ਛੁੱਟੀ ਲੈ ਕੇ ਹੜਤਾਲ ਤੇ ਚਲੇ ਗਏ। ਦੱਸ ਦਈਏ ਕਿ ਅੱਜ ਤਹਿਸੀਲਾਂ ਦੇ ਵਿੱਚ ਰਜਿਸਟਰੀਆਂ ਦਾ ਕੰਮ ਬੰਦ ਹੋ ਗਿਆ। ਜੇਕਰ ਗੱਲ ਮੋਗਾ ਦੀ ਕੀਤੀ ਜਾਵੇ ਤਾਂ ਮੋਗਾ ਦੇ ਵਿੱਚ ਵੀ ਤਹਿਸੀਲ ਸਟਾਫ ਦਾ ਪੂਰਾ ਸਟਾਫ ਆਇਆ ਹੋਇਆ ਸੀ, ਲੇਕਿਨ ਉਹਨਾਂ ਨੇ ਕੰਮ ਨਹੀਂ ਕੀਤਾ। ਪੂਰੀ ਤਰੀਕੇ ਦੇ ਨਾਲ ਕੰਮ ਬੰਦ ਰੱਖਿਆ ਗਿਆ। ਇਸ ਦੌਰਾਨ ਕਰਮਚਾਰੀਆਂ ਨੇ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਵੀ ਸੁਣੋ।
ਇਹ ਜਿੰਨੀ ਕੁ ਜਾਣਕਾਰੀ ਮਿਲੀ ਹੈ ਜੀ, ਕੱਲ੍ਹ ਸਤਾਈ ਗਿਆਰਾਂ ਵੀਹ ਸੌ ਚੌਵੀ ਨੂੰ ਪੰਜਾਬ ਰੈਵਨਿਊ ਐਸੋਸੀਏਸ਼ਨ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਜੋ ਸੁਖਚਰਨ ਸਿੰਘ ਚੰਨੀ ਜੀ ਆ, ਉਹਨਾਂ ਨੂੰ ਵਿਜੀਲੈਂਸ ਵਿਭਾਗ ਵੱਲੋਂ ਡਿਟੇਨ ਕੀਤਾ ਗਿਆ ਹੈ ਅਤੇ ਉਸ ਦੇ ਸੰਬੰਧ ਵਿੱਚ ਸਮੂਹ ਜਿਹੜੀ ਆਪਣੀ ਰੈਵਨਿਊ ਅਫਸਰ ਐਸੋਸੀਏਸ਼ਨ ਆ, ਉਹਨਾਂ ਵੱਲੋਂ ਕੱਲ੍ਹ ਹੀ ਮਤਾ ਪਾਸ ਕੀਤਾ ਗਿਆ ਹੈ ਕਿ ਅੱਜ ਮਿਤੀ ਅਠਾਈ ਗਿਆਰਾਂ ਨੂੰ ਜਿਹੜੇ ਸਮੂਹ ਰੈਵਨਿਊ ਅਫਸਰ ਸਾਹਿਬਾਨ ਆ, ਜਿਵੇਂ ਕਿ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਉਹ ਸਮੂਹ ਛੁੱਟੀ 'ਤੇ ਰਹਿਣਗੇ ਅਤੇ ਇਸ ਕਰਕੇ ਸਾਰੇ ਜਿਹੜੇ ਅਫਸਰ ਸਾਹਿਬਾਨ ਆ ਸਮੂਹ ਛੁੱਟੀ 'ਤੇ ਬਰਨਾਲਾ ਵਿਖੇ ਗਏ ਹੋਏ ਨੇ।
ਅੱਜ ਰਜਿਸਟਰੀਆਂ ਦਾ ਕੰਮ ਹੋਏਗਾ ਜਾਂ ਨਹੀਂ ਹੋਏਗਾ?
ਰਜਿਸਟਰੀਆਂ ਦੇ ਕੰਮ ਜਿੰਨੀ ਕੁ ਜਾਣਕਾਰੀ ਹੈ ਵੀ ਸਮੂਹ ਛੁੱਟੀ 'ਤੇ ਅਫਸਰ ਹੈਗੇ ਆ ਤਾਂ ਲੱਗਦਾ ਹੈ ਨਹੀਂ ਹੋਏਗਾ, ਬਾਕੀ ਇਸ ਸੰਬੰਧੀ ਜਿਹੜੀ ਪੁਸ਼ਟੀ ਤੁਸੀਂ ਸੀਨੀਅਰ ਅਫਸਰਾਂ ਪਾਸੋਂ ਕਰ ਸਕਦੇ ਹੋ। ਇਹ ਜਿੰਨੀ ਕੁ ਜਾਣਕਾਰੀ ਮਿਲੀ ਹੈ ਜੀ, ਕੱਲ੍ਹ ਸਤਾਈ ਗਿਆਰਾਂ ਵੀਹ ਸੌ ਚੌਵੀ ਨੂੰ ਪੰਜਾਬ ਰੈਵਨਿਊ ਐਸੋਸੀਏਸ਼ਨ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਜੋ ਸੁਖਚਰਨ ਸਿੰਘ ਚੰਨੀ ਜੀ ਆ, ਉਹਨਾਂ ਨੂੰ ਵਿਜੀਲੈਂਸ ਵਿਭਾਗ ਵੱਲੋਂ ਡਿਟੇਨ ਕੀਤਾ ਗਿਆ ਹੈ ਅਤੇ ਉਸ ਦੇ ਸੰਬੰਧ ਵਿੱਚ ਸਮੂਹ ਜਿਹੜੀ ਆਪਣੀ ਰੈਵਨਿਊ ਅਫਸਰ ਐਸੋਸੀਏਸ਼ਨ ਆ, ਉਹਨਾਂ ਵੱਲੋਂ ਕੱਲ੍ਹ ਹੀ ਮਤਾ ਪਾਸ ਕੀਤਾ ਗਿਆ ਹੈ ਕਿ ਅੱਜ ਮਿਤੀ ਅਠਾਈ ਗਿਆਰਾਂ ਨੂੰ ਜਿਹੜੇ ਸਮੂਹ ਰੈਵਨਿਊ ਅਫਸਰ ਸਾਹਿਬਾਨ ਆ, ਜਿਵੇਂ ਕਿ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਉਹ ਸਮੂਹ ਛੁੱਟੀ 'ਤੇ ਰਹਿਣਗੇ ਅਤੇ ਇਸ ਕਰਕੇ ਸਾਰੇ ਜਿਹੜੇ ਅਫਸਰ ਸਾਹਿਬਾਨ ਆ ਸਮੂਹ ਛੁੱਟੀ 'ਤੇ ਬਰਨਾਲਾ ਵਿਖੇ ਗਏ ਹੋਏ ਨੇ।
ਅੱਜ ਰਜਿਸਟਰੀਆਂ ਦਾ ਕੰਮ ਹੋਏਗਾ ਜਾਂ ਨਹੀਂ ਹੋਏਗਾ?
ਰਜਿਸਟਰੀਆਂ ਦੇ ਕੰਮ ਜਿੰਨੀ ਕੁ ਜਾਣਕਾਰੀ ਹੈ ਵੀ ਸਮੂਹ ਛੁੱਟੀ 'ਤੇ ਅਫਸਰ ਹੈਗੇ ਆ ਤਾਂ ਲੱਗਦਾ ਹੈ ਨਹੀਂ ਹੋਏਗਾ, ਬਾਕੀ ਇਸ ਸੰਬੰਧੀ ਜਿਹੜੀ ਪੁਸ਼ਟੀ ਤੁਸੀਂ ਸੀਨੀਅਰ ਅਫਸਰਾਂ ਪਾਸੋਂ ਕਰ ਸਕਦੇ ਹੋ। ਇਹ ਜਿੰਨੀ ਕੁ ਜਾਣਕਾਰੀ ਮਿਲੀ ਹੈ ਜੀ, ਕੱਲ੍ਹ ਸਤਾਈ ਗਿਆਰਾਂ ਵੀਹ ਸੌ ਚੌਵੀ ਨੂੰ ਪੰਜਾਬ ਰੈਵਨਿਊ ਐਸੋਸੀਏਸ਼ਨ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਜੋ ਸੁਖਚਰਨ ਸਿੰਘ ਚੰਨੀ ਜੀ ਆ, ਉਹਨਾਂ ਨੂੰ ਵਿਜੀਲੈਂਸ ਵਿਭਾਗ ਵੱਲੋਂ ਡਿਟੇਨ ਕੀਤਾ ਗਿਆ ਹੈ ਅਤੇ ਉਸ ਦੇ ਸੰਬੰਧ ਵਿੱਚ ਸਮੂਹ ਜਿਹੜੀ ਆਪਣੀ ਰੈਵਨਿਊ ਅਫਸਰ ਐਸੋਸੀਏਸ਼ਨ ਆ, ਉਹਨਾਂ ਵੱਲੋਂ ਕੱਲ੍ਹ ਹੀ ਮਤਾ ਪਾਸ ਕੀਤਾ ਗਿਆ ਹੈ ਕਿ ਅੱਜ ਮਿਤੀ ਅਠਾਈ ਗਿਆਰਾਂ ਨੂੰ ਜਿਹੜੇ ਸਮੂਹ ਰੈਵਨਿਊ ਅਫਸਰ ਸਾਹਿਬਾਨ ਆ, ਜਿਵੇਂ ਕਿ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਉਹ ਸਮੂਹ ਛੁੱਟੀ 'ਤੇ ਰਹਿਣਗੇ ਅਤੇ ਇਸ ਕਰਕੇ ਸਾਰੇ ਜਿਹੜੇ ਅਫਸਰ ਸਾਹਿਬਾਨ ਆ ਸਮੂਹ ਛੁੱਟੀ 'ਤੇ ਬਰਨਾਲਾ ਵਿਖੇ ਗਏ ਹੋਏ ਨੇ।
ਅੱਜ ਰਜਿਸਟਰੀਆਂ ਦਾ ਕੰਮ ਹੋਏਗਾ ਜਾਂ ਨਹੀਂ ਹੋਏਗਾ?
ਰਜਿਸਟਰੀਆਂ ਦੇ ਕੰਮ ਜਿੰਨੀ ਕੁ ਜਾਣਕਾਰੀ ਹੈ ਵੀ ਸਮੂਹ ਛੁੱਟੀ 'ਤੇ ਅਫਸਰ ਹੈਗੇ ਆ ਤਾਂ ਲੱਗਦਾ ਹੈ ਨਹੀਂ ਹੋਏਗਾ, ਬਾਕੀ ਇਸ ਸੰਬੰਧੀ ਜਿਹੜੀ ਪੁਸ਼ਟੀ ਤੁਸੀਂ ਸੀਨੀਅਰ ਅਫਸਰਾਂ ਪਾਸੋਂ ਕਰ ਸਕਦੇ ਹੋ।